ਕੋਈ ਗੱਡੀ ਮੰਗਦਾ ਸੀ ਰੱਬ ਤੋਂ, ਕਹਿੰਦਾ ਮਹਾਰਾਜ ਮੈਨੂੰ ਗੱਡੀ ਮਿਲ ਜੇ। ਕਿਸੇ ਮਹਾਂਪੁਰਖ ਨੇ ਕਿਹਾ ਵੀ ਇੰਨੇ ਪਾਠ ਕਰ ਲੈ, ਗੱਡੀ ਮਿਲ ਜਾਣੀ ਹੈ। ਪਾਠ ਵੀ ਉਹਨੇ ਕੀਤੇ, ਗੱਡੀ ਫਿਰ ਨਾ ਮਿਲੀ। ਕਹਿੰਦਾ ਅੱਜ ਤੇ ਬਾਅਦ ਮੈਂ ਪਾਠ ਨਹੀਂ ਕਰਦਾ, ਗੁਰਦੁਆਰੇ ਵੀ ਨਹੀਂ ਜਾਂਦਾ। ਘਰਦੇ ਕਹਿੰਦੇ ਚੱਲ ਪਾਠ ਨਹੀਂ ਕਰਨਾ, ਗੁਰਦੁਆਰੇ ਤਾਂ ਚਲੇ ਜਾ। ਕਹਿੰਦਾ ਹਾਂ ਗੁਰਦੁਆਰੇ ਚਲੇ ਜਾਵਾਂਗਾ, ਪਾਠ ਨਹੀਂ ਕਰਦਾ ਮੈਂ, ਮੈਨੂੰ ਤਾਂ ਗੱਡੀ ਨਹੀਂ ਮਿਲੀ। ਬੈਠਿਆ ਮਹਾਰਾਜ ਦੇ ਅੱਗੇ, ਹੁਣ ਧਿਆਨ ਗੱਡੀ 'ਚ ਹੈ ਵੀ ਗੱਡੀ ਨਹੀਂ ਮਿਲੀ, ਪਾਠ ਵੱਲ ਕੋਈ ਧਿਆਨ ਨਹੀਂ, ਰੱਬ ਵੱਲ ਕੋਈ ਧਿਆਨ ਨਹੀਂ। ਇੱਕ ਆਇਆ ਬੰਦਾ ਬੜਾ ਅਮੀਰ, ਦੋ ਜਣਿਆਂ ਨੇ ਫੜਿਆ ਹੋਇਆ ਉਹਨੂੰ। ਜਿਹੜੀ ਗੱਡੀ ਉਹ ਮੰਗਦਾ ਸੀ ਉਸੇ ਗੱਡੀ 'ਚ ਆਇਆ। ਦੇਖਦਾ, ਕਹਿੰਦਾ ਉਹੀ ਗੱਡੀ ਹੈ ਜਿਹੜੀ ਮੈਂ ਮੰਗੀ। ਉਸੇ ਗੱਡੀ 'ਚ ਆ ਕੇ ਦੋ ਜਣਿਆਂ ਨੇ ਫੜਿਆ ਹੋਇਆ, ਵੀਲ ਚੇਅਰ ਤੇ ਭੱਜ ਕੇ ਉਹਦੇ ਕੋਲ ਆ ਗਿਆ। ਕਹਿੰਦਾ ਵੀ ਕਿੰਨੇ ਦੀ ਗੱਡੀ ਲਈ? ਬਹੁਤ ਵਧੀਆ ਗੱਡੀ ਹੈ ਤੁਹਾਡੇ ਕੋਲ। ਜਿਹੜਾ ਵੀਲ ਚੇਅਰ ਤੇ ਬੈਠਿਆ ਸੀ ਉਹ ਕਹਿੰਦਾ ਵੀ ਗੱਡੀ ਤੂੰ ਰੱਖ ਲੈ, ਮੈਨੂੰ ਤੰਦਰੁਸਤੀ ਦਵਾ ਦੇ। ਗੱਜ ਕੇ ਆਖੋ ਸਤਨਾਮ ਉਹ ਕਹਿੰਦਾ ਗੱਡੀ ਵੀ ਹੈਗੀ ਆ, ਪੈਸਾ ਵੀ ਆ, ਨੌਕਰ ਚਾਕਰ ਸਭ ਕੁਝ ਹੈ, ਮੈਂ ਆਪਣੇ ਪੈਰਾਂ ਤੇ ਤੁਰ ਨਹੀਂ ਸਕਦਾ, ਚੰਗਾ ਖਾ ਨਹੀਂ ਸਕਦਾ, ਡਾਕਟਰਾਂ ਨੇ ਖਾਣਾ ਬੰਦ ਕਰਤਾ, ਪੈਸਾ ਸਭ ਕੁਝ ਹੈ, ਜਾਇਦਾਦ ਵੀ ਹੈਗੀ ਹੈ, ਮੈਨੂੰ ਤੰਦਰੁਸਤੀ ਨਹੀਂ ਹੈ।
ਸਤਨਾਮ ਸ੍ਰੀ ਵਾਹਿਗੁਰੂ।
ਮੈਂ ਅਰਦਾਸ ਕਰਦਾ ਰੱਬ ਅੱਗੇ, ਮਹਾਰਾਜ ਮੈਨੂੰ ਤੰਦਰੁਸਤੀ ਦੇ ਦਿਓ, ਗੱਡੀਆਂ ਦੀ ਲੋੜ।